ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਮੌੜ ਖੁਰਦ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਛੇ ਝੋਟੀਆਂ ਦਿਖਾਵਾਂਗੇ, ਸੂਆ ਮਿਲੂਗਾ ਪਹਿਲਾ ਤੇ ਦੂਜਾ, ਤੇ ਪਸ਼ੂ ਸੱਜਣੋ ਬਾਈ ਕੋਲੇ ਸਾਰੇ ਕਮਾਲ ਦੇ ਮਿਲਣਗੇ। ਤੇ ਗੱਲਬਾਤ ਬਾਈ ਨਾਲ ਕਰਾ ਦੂੰ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਸਾਰੀਆਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਕੰਮ ਹੁੰਦਾ ਬਾਈ ਹੋਰਾਂ ਦਾ ਜੈਨੂਅਨ, ਤੇ ਜਾਨਵਰ ਵੀ ਸਾਰੇ ਹਰਿਆਣੇ ਦੇ ਹੁੰਦੇ ਨੇ ਟੌਪ ਕੁਆਲਿਟੀ ਦੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਆ ਜਾਓ ਜੀ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਵੀਰੇ।
ਚੜ੍ਹਦੀ ਕਲਾ।
ਹਾਂਜੀ ਹਾਂ।
ਨਾਮ, ਐਡਰੈਸ ਤੇ ਫੋਨ ਨੰਬਰ ਬੋਲ ਦਿਓ ਜੀ।
ਨਾਮ ਆਪਣਾ ਬਾਈ ਜਸਪਾਲ ਸਿੰਘ, ਪਿੰਡ ਮੌੜ ਖੁਰਦ। ਮੋਬਾਈਲ ਨੰਬਰ ਹੈਗਾ ਬਾਈ ਤਿਰਾਸੀ ਛੇ ਸੌ ਸੱਤ ਅਠੱਤੀ ਇੱਕ ਸੌ ਸਤਵੰਜਾ।
ਅੱਜ ਕਿੰਨੀਆਂ ਝੋਟੀਆਂ ਦਿਖਾਵਾਂਗੇ ਜੀ?
ਅੱਛੀ ਜੀ।
ਸੂਆ ਕਿਹੜਾ ਇਹਨਾਂ ਦਾ?
ਸੂਆ ਪਹਿਲਾ ਦੂਜਾ ਬਾਈ ਬਸ।
ਪਹਿਲਾ ਤੇ ਦੂਜਾ, ਤਕਰੀਬਨ ਸਾਰੀਆਂ ਤਾਜ਼ੀਆਂ ਸੂਈਆਂ ਨਾ।
ਤਾਜ਼ੀਆਂ ਜੀ, ਤਾਜ਼ੀਆਂ ਜਮਾ ਦੋ।
ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂਜੀ ਹਾਂ।
ਆ ਮਾਰ ਗੈਰੀ ਕੈਮਰਾ ਦੇ ਆਰਡਰ ਦੀ ਮਾਰ ਦੇ ਕੈਮਰਾ, ਪਹਿਲਾਂ ਤੋਰ ਦੇ ਬਾਈ ਖੋਲ ਕੇ। ਸੂਆ ਕਿਹੜਾ ਜੀ ਇਹਦਾ?
ਸੂਆ ਪਹਿਲਾ ਜੀ।
ਸੂਆ ਪਹਿਲਾ, ਕੱਦ ਵਿੱਡ ਬਹੁਤ ਸ਼ਾਨਦਾਰ ਆ ਪਹਿਲਣ ਦੇ ਹਿਸਾਬ ਨਾਲ, ਤੇ ਬਾਡੀ ਵਾਲੇ ਮਾਮਲੇ 'ਚ ਬਾਹਲੀ ਜ਼ਬਰਦਸਤ ਆ।
ਹਾਂਜੀ।
ਤੇ ਮੱਝਾਂ ਸਾਰੀ ਹਰਿਆਣੇ ਦੀਆਂ ਬਾਈ?
ਹਰਿਆਣੇ ਦੀਆਂ ਜੀ, ਹਰਿਆਣੇ ਦੀਆਂ।
ਇਹਨੂੰ ਕਿਆ ਇੱਕ ਦਿਨ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਅੱਜ ਚੌਥਾ ਕੁ ਦਿਨ ਹੈ ਜੀ, ਕੱਲ ਖਾਲੀ ਕਰੀ ਆ ਬੋਲੇ ਚੋਂ ਇਹ।
ਚੌਥਾ। ਦੰਦਾਂ 'ਚ ਕਿਵੇਂ ਆ ਬਾਈ?
ਦੰਦਾਂ ਇਹ ਚਾਰ ਦੰਦ ਜੀ।
ਦੰਦਾਂ 'ਚ ਚਾਰ ਦੰਦ ਤੇ ਦਿਨ ਚੌਥਾ, ਤੇ ਕਿੰਨਾ ਕੁ ਹਾਜ਼ਰ ਹੋਊਗਾ ਹੁਣ ਬੋਲਾ?
ਬੋਲਾ ਤੁਸੀਂ ਨੌ ਤੋਂ ਦਸ ਲੀਟਰ ਦੇ ਸੰਨ ਚ ਜੀ।
ਨੌ ਤੋਂ ਦਸ ਕਿਲੋ ਹਾਜ਼ਰ ਆ।
ਹਾਂਜੀ ਹਾਂ।
ਤੇ ਇੱਥੋਂ ਮਾਰ ਦੀ ਗੈਰੀ ਕੈਮਰਾ, ਨੌ ਤੋਂ ਦਸ ਕਿਲੋ ਬਾਈ ਕਹਿੰਦਾ ਹਾਜ਼ਰ ਆ। ਤੇ ਬੱਚੇ ਦਾ ਥੋੜਾ ਜ਼ਰੂਰ ਕਰਦੀ ਆ, ਪਰ ਥਣ ਬਹੁਤ ਕਮਾਲ ਦਾ ਲੱਗਿਆ ਝੋਟੀ ਨੂੰ। ਤੇ ਚੋਣ ਚਵਾਉਣ ਦੀ ਕਿਵੇਂ ਆ ਜੀ?
ਚੋਣ ਚਮਾਉਣ ਦੀ ਸੌ ਬਈ ਜਮਾ।
ਸਰਲਾ ਛਿੱਟਾ ਟਾਈਟ ਫਾਈਟ
ਨਾ ਨਾ ਜੀ, ਜਮਾ ਆਪਦੀ ਤਸੱਲੀ ਕਰਕੇ ਲਿਜਾਵੇ ਅਗਲਾ। ਹਾਂ ਹਾਂਜੀ
ਗਰੰਟੀ ਵਾਲਾ ਕੇਸ ਹੀ ਆ। ਘੁਮਾ ਦੇ ਕੇਰਾਂ ਹੋਰ ਇੱਥੇ ਲਵੇ ਲਵੇ ਜੇ ਘੁਮਾ ਦੇ, ਇੱਥੋਂ ਸਾਈਡ ਤੋਂ ਦਿਖਾਈ ਗੈਰੀ ਲੰਬੀ ਲੰਬੀ ਆ। ਲੈ ਚੱਲ ਬਈ ਐਨੂੰ, ਇੱਥੋਂ ਮਾਰਦੀ ਕੈਮਰਾ ਸਮਾਰ ਕੇ। ਨੌ ਤੋਂ ਦਸ ਕਿਲੋ ਹਾਲ ਫਿਲਹਾਲ ਇਹਦੇ ਕੋਲੇ ਹਾਜ਼ਰ ਆ। ਜੱਜਮੈਂਟ ਤੁਸੀਂ ਲਾਉਣੀ ਆ ਵੀ ਤੁਹਾਡੇ ਘਰੇ ਜਾ ਕੇ ਚੌਦਾਂ ਪਾਊ, ਤੇਰਾਂ ਪਾਊ ਜਾਂ ਪੰਦਰਾਂ ਪਾਊ, ਕਿਉਂਕਿ ਇਹ ਖਰੀਦੀਆਂ ਹੋਈਆਂ ਨੇ ਸਾਰੀਆਂ, ਘਰ ਦੀ ਝੋਟੀ ਕੋਈ ਵੀ ਨਹੀਂ ਇਹਨਾਂ 'ਚ। ਤੇ ਜਿੰਨਾ ਕੁ ਬੋਲਾ ਅੱਜ ਹਾਜ਼ਰ ਹੈ, ਓਨਾ ਕੁ ਬਾਈ ਤੁਹਾਨੂੰ ਦੱਸ ਦੂਗਾ, ਤੇ ਓਨਾ ਕੁ ਬਾਈ ਆਪਾਂ ਡੰਗ ਤੋਂ ਡੰਗ ਚਵਾ ਦਾਂਗੇ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਪੈਸੇ ਬਈ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ।
ਇੱਕ ਲੱਖ ਤੇ ਪਚੱਤਰ, ਦੰਦਾਂ 'ਚ ਚਾਰ ਦੰਦ, ਉਹ ਤਸੱਲੀ ਆਪਾਂ ਕਰਾ ਦਾਂਗੇ।
ਹਾਂਜੀ ਹਾਂਜੀ ਹਾਂਜੀ।
ਉਹ ਤਸੱਲੀ ਸੱਜਣੋਂ ਬਾਈ ਕਹਿੰਦਾ ਕਰਾ ਦਾਂਗੇ, ਪਰ ਵੱਡੀ ਬੁੱਢੀ ਬਹੁਤ ਆ ਝੋਟੀ ਜਿਹੜੇ ਹਿਸਾਬ ਨਾਲ ਸੂਆ ਪਹਿਲਾ। ਤੇ ਬਾਕੀ ਜਿਹੜੀ ਮੇਨ ਗੱਲ ਹੈ, ਪਸ਼ੂ ਬਾਈ ਹੋਰੀ ਸਾਰੇ ਹਰਿਆਣੇ ਚੋਂ ਲੈ ਕੇ ਆਉਂਦੇ ਆ, ਸਾਰਾ ਪਸ਼ੂ ਧਨ ਹਰਿਆਣੇ ਦਾ ਹੁੰਦਾ। ਇਸ ਘਰ ਦੇ ਵਿੱਚ ਲੰਮੇ ਟਾਈਮ ਤੋਂ ਕੰਮ ਕਰਦੇ ਆ ਬਾਈ ਹੋਰੀ, ਜੈਨੂਅਨ ਕੰਮ ਕਰਦੇ ਆ ਵਪਾਰ ਦਾ। ਤੇ ਹੁਣ ਗੈਰੀ ਆ ਦੋ ਨੰਬਰ ਵਾਲੀ ਝੋਟੀ ਤੇ ਮਾਰਦੇ ਕੈਮਰਾ, ਥਣ ਲੇਵਾ ਦਿਖਾ ਦੇ ਕਿੱਡਾ ਟੌਪ ਦਾ ਲੱਗਿਆ ਇਹਨੂੰ। ਤੇ ਹੁਣ ਦਿਖਾ ਦੀਆਂ ਇੱਧਰਲੇ ਬੰਨੇ ਪਛਾਣ ਵਾਲੇ ਪੱਖ ਤੋਂ ਬਾਡੀ ਬੂਡੀ ਦਿਖਾ ਦੀ ਝੋਟੀ ਦੀ, ਤੇ ਜਦੋਂ ਐ ਨੂੰ ਜਾਊ ਨਾਲ ਤਾਂ ਲੇਵਾ ਦਿਖਾ ਦੀ ਤੇ ਨਾਲੇ ਉੱਤੋਂ ਬਾਡੀ ਬੂਡੀ ਦਿਖਾ ਦੀ। ਜਾਤ ਨਸਲ ਕੁਆਲਿਟੀ ਫੁੱਲ ਆ ਗਈ। ਇਹਦਾ ਕਿਹੜਾ ਸੂਆ ਜੀ?
ਇਹਦਾ ਦੂਜਾ ਸੂਆ ਬਾਈ।
ਤੋਰ ਬਾਈ ਖੋਲ ਕੇ। ਇਹ ਦੰਦਾਂ 'ਚ ਕਿਵੇਂ ਆ?
ਇਹ ਛੇ ਦੰਦ ਬਾਈ।
ਛੇ ਦੰਦ, ਸੂਆ ਦੂਜਾ, ਪਰ ਬੈਕ ਤੋਂ ਝੋਟੀ ਦੀ ਚੜਾਈ ਚੜੂਈ ਬਹੁਤ ਆ ਗਈ ਹੈ ਨਾ।
ਸੂਆ ਦੂਜਾ ਜੀ। ਹਾਂਜੀ ਹਾਂ।
ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਇਹ ਪਰਸੋਂ ਸੂਈ ਆ ਬਾਈ, ਅੱਜ ਤੜਕੀ ਖਾਲੀ ਕਰੀ ਆ ਬੋਲੇ ਚੋਂ।
ਠੀਕ ਹੈ ਗੱਲ।
ਹਾਂ, ਬੋਲਾ ਦਸ ਕਿਲੋ ਤੋਂ ਸਟਾਰਟਿੰਗ ਮੰਨੋ ਜੀ ਇਹਦੀ ਬਸ।
ਕਿੰਨਾ ਕੁ ਹੋਊਗਾ ਆਈਡੀਆ? ਥਣ ਇਹਨੂੰ ਬੜਾ ਕਮਾਲ ਦਾ ਲੱਗਿਆ, ਹੈਗੀ ਚਵਾਈ ਉਦਾਂ ਦੀ ਜਿੱਦਾਂ ਦਾ ਥਣ ਲੱਗਿਆ, ਠੋਕੀ ਬਿਲਕੁਲ।
ਹਾਂਜੀ ਹਾਂ। ਜਮਾ ਜੀ ਜਮਾ, ਸੌ ਦੀ ਸੌ। ਹਾਂਜੀ।
ਆ ਚਲਾ ਦੇ ਬਈ, ਐ ਨੂੰ ਚਲਾ ਦੇ, ਇੱਥੋਂ ਘੁਮਾ ਲਈ, ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੀ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਇਹਦਾ?
ਦੁੱਧ ਪਹਿਲੇ ਸੂਏ ਦਾ ਬਹੁਤ ਦੱਸਿਆ ਬਾਈ ਇਹਦਾ, ਸੋਲਾਂ ਤੋਂ ਬਾਹਰ ਦੱਸਿਆ ਕਹਿੰਦੇ ਪਹਿਲੇ ਸੂਏ ਚ।
ਕਿੰਨਾ ਕੁ ਆਈਡੀਆ? ਸੋਲਾਂ ਕਿਲੋ ਤੋਂ ਆ।
ਹਾਂ
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਹੁੰਦਾ ਹਰੇਕ ਵੀਡੀਓ 'ਚ ਵੀ ਜੱਜਮੈਂਟ ਬਾਈ ਹਨਾ ਤੁਸੀਂ ਲਾਉਣੀ ਹੁੰਦੀ ਆ ਵੀ ਆਪਣੇ ਕੋਲ ਕਿੰਨਾ ਪਾ ਦੂ ਆ।
ਹਾਂ ਜੀ, ਹਾਂ ਹਾਂ, ਉਹ ਤਾਂ ਅਗਲੇ ਦੀ ਸੇਵਾ ਦਾ ਬਾਈ ਜੀ।
ਬਾਈ ਹੋਣੀ ਤੁਹਾਨੂੰ ਉਹੀ ਡਿਟੇਲ ਦੱਸਣਗੇ ਜਿਹੜੀ ਅੱਗੇ ਹਰਿਆਣੇ 'ਚ ਬਾਈ ਹੋਰਾਂ ਨੂੰ ਦੱਸ ਕੇ ਪਸ਼ੂ ਦਿੱਤੇ ਜਾਂਦੇ ਆ। ਤੇ ਬਾਕੀ ਤੁਸੀਂ ਪਸ਼ੂ ਦੀ ਕੁਆਲਿਟੀ ਦੇ ਹਿਸਾਬ ਨਾਲ, ਥਣ ਲੇਵੇ ਦੇ ਹਿਸਾਬ ਨਾਲ ਜੱਜਮੈਂਟ ਲਾਉਣੀ ਹੁੰਦੀ ਆ ਵੀ ਆਪਣੇ ਘਰੇ ਆ ਕੇ ਕਿੰਨਾ ਪਾ ਦੂ। ਲਿਆ ਬਾਈ ਐ ਨੂੰ। ਕੱਦ ਵੀ ਸੋਹਣਾ ਝੋਟੀ ਦਾ, ਚੜਾਈ ਵੀ ਬਹੁਤ ਆ ਤੇ ਬਾਕੀ ਜਾਤ ਨਸਲ ਬਰੀਡ ਬਹੁਤ ਆ ਕੱਟੀ 'ਚ। ਸੂਆ ਦੂਜਾ, ਰੀਜਨਲ ਛੇ ਦੰਦ ਆ, ਕਿਉਂਕਿ ਦੰਦਾਂ 'ਚ ਹੀ ਨੇ ਤਕਰੀਬਨ ਤਕਰੀਬਨ ਪਸ਼ੂ ਸਾਰੇ ਜਿੰਨੇ ਕੁ ਦਿਖਾਊਂਗਾ। ਤੇ ਇਹਦੇ ਬਾਈ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ ਵੀ ਬਾਈ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ।
ਇਹ ਦੋਨੇ ਮਹਿੰਗੀਆਂ ਨੇ, ਇੱਕ ਤੇ ਦੋ ਨੰਬਰ ਵਾਲੀ ਹੈ ਨਾ, ਉਦੋਂ ਗਾਹਾਂ ਵਾਲਿਆਂ ਦਾ ਰੇਟ ਘੱਟ ਆ ਜਾਊਗਾ।
ਹਾਂਜੀ ਹਾਂਜੀ ਹਾਂ ਜੀ ਹਾਂ,
ਇਹ ਜੋੜਾ ਕਿੰਨੇ ਦਾ ਦੇ ਦਾਂਗੇ ਬਾਈ ਆਪਾਂ?
ਮੈਂ ਕਰ ਦਾਂਗੇ ਮਾਨਤਾਨ ਜੀ।
ਇੱਥੋਂ ਦਿਖਾ ਦੇ ਗੈਰੀ ਓਏ। ਆ ਜੋੜੇ ਚ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੇ ਕਿਸੇ ਸੱਜਣ ਨੇ ਜੋੜਾ ਹੀ ਲੈਣਾ ਹੋਇਆ। ਤੇ ਹੁਣ ਆ ਜਾ ਤਿੰਨ ਨੰਬਰ ਵਾਲੀ ਕੱਟੀ ਤੇ, ਇਹ ਤੇ ਮਾਰਦੇ ਕੈਮਰਾ। ਜੈਡ ਬਲੈਕ ਆ ਗਈ, ਇਹ ਪਰਸਨਲ ਤੌਰ ਤੇ ਬਾਹਲੀ ਪਸੰਦ ਆਈ ਆ ਗੈਰੀ ਆਪਾਂ ਨੂੰ। ਇੱਥੋਂ ਦਿਖਾ ਇਹਦਾ ਲੇਵਾ, ਇਹ ਇੱਥੋਂ ਦਿਖਾ ਲੇਵਾ, ਕਿਆ ਕਮਾਲ ਦਾ ਰੱਖਦੀ ਆ। ਇਹ ਦੰਦਾਂ ਚਾਰ ਦੰਦ ਆ ਬਾਈ?
ਹਾਂ ਬਾਈ,
ਇਹ ਚਾਰ ਦੰਦ ਆ, ਕਿਉਂਕਿ ਬਾਈ ਨੂੰ ਆਪਾਂ ਸਾਰੇ ਪਸ਼ੂ ਪੁੱਛ ਲਏ ਸੀ ਪਹਿਲਾਂ ਵੀ ਕਿਹੜਾ ਚਾਰ ਆ ਕਿਹੜਾ ਛੇ ਆ, ਕਈ ਵਾਰੀ ਮਿਸਟੇਕ ਲੱਗ ਜਾਂਦੀ ਆ। ਇਹ ਤਾਜੀ ਸੂਈ ਆ ਬਾਈ ਹਨਾ?
ਇਹਨੂੰ ਬਸ ਘੰਟਾ ਕੀ ਹੋਇਆ ਬਾਈ, ਜੇਰ ਬਾਕੀ ਹੈ ਪੈਣੀ।
ਠੀਕ ਆ ਗੱਲ।
ਹਾਂ,
ਜੇਰ ਜੂਰ ਬਾਈ ਕਹਿੰਦਾ ਪੈਣੀ ਆ, ਇੱਕ ਘੰਟਾ ਸੂਈ ਨੂੰ ਹੋਇਆ, ਚਾਰ ਦੰਦ। ਸੂਆ ਕਿਹੜਾ ਦੂਜਾ?
ਦੂਜਾ ਜੀ, ਦੂਜਾ।
ਅੱਲੇ ਆ ਬਾਈ ਇਹਨੂੰ। ਸੂਆ ਦੂਜਾ, ਦੰਦਾਂ 'ਚ ਚਾਰ ਦੰਦ ਆ, ਪਰ ਝੋਟੀ ਲੱਗਦੀ ਪਹਿਲਣਾ ਵਰਗੀ ਆ, ਬਹੁਤ ਕਮਾਲ ਦੀ ਝੋਟੀ ਆ। ਇਹ ਐਂ ਲੱਗਦਾ ਵੀ ਦੁੱਧ ਬਾਈ ਚੋਖਾ ਪਾ ਦੂ ਨਾ, ਜਿਹੜੇ ਹਿਸਾਬ ਨਾਲ ਜੋਸ਼ ਮਾਰਿਆ ਪਹਿਲਣ ਦਾ, ਜੋਸ਼ ਜੂਸ਼ ਬਾਲਾ ਪੈੜਾ ਮਾਰਿਆ ਨਾ।
ਦੁੱਧ ਬਾਈ ਪੰਦਰਾਂ ਤੋਂ ਬਾਹਰ ਚ ਹੋਇਆ ਉਹ ਕਹਿੰਦੇ ਪਹਿਲੇ ਸੂਏ। ਹਾਂ ਹਾਂ ਜੀ ਹਾਂ
ਇਹ ਸਿੰਗ ਵੀ ਨਿੱਕਾ ਤੇ ਬਰੀਕ ਵੀ, ਕੱਟੀ ਫੁੱਲ ਆ ਗਈ ਤੇ ਤੋਰਾ ਆ ਗਿਆ, ਜਿੱਦਾਂ ਅਕਸਰ ਕਹਿੰਦੇ ਆ ਵੀ ਭਲਵਾਨਾਂ ਵਾਲਾ ਸਿਸਟਮ ਆ। ਆ ਗਈ ਜੈਡ ਬਲੈਕ, ਥਣ ਬੜਾ ਸ਼ਾਨਦਾਰ ਲੱਗਿਆ ਤੇ ਲੇਵਾ ਇਹ ਕਹਿ ਸਕਦੇ ਆ ਫੁੱਲ ਜੋਸ਼ ਵਾਲਾ ਆ ਗਿਆ, ਜਿਵੇਂ ਕਹਿੰਦੇ ਨੇ ਪੂਰੇ ਹੀ ਜੋਸ਼ ਮਾਰਿਆ ਝੋਟੀ ਨੇ। ਅੱਲੇ ਆ ਬਾਈ ਐਨ।
ਹਾਂਜੀ,
ਇਹਦੇ ਨਾਲ ਬੱਚਾ ਕੀ ਆ ਬਾਈ? ਨਾਲ ਇਹਦੇ ਇੱਕ ਮੇਲ ਕਾਫ, ਅੱਗੇ ਕੱਟੀ ਵੀ ਆ ਮੇਰਾ ਖਿਆਲ ਇੱਕ ਦੋ ਨਾਲ ਨਾ।
ਕੱਟਾ ਜੀ ਇਹਦੇ ਨਾਲ ਤਾਂ। ਹਾਂਜੀ, ਅੱਗੇ ਤਿੰਨਾਂ ਨਾਲ ਕੱਟੀਆਂ ਆਉਣਗੀਆਂ ਜੀ।
ਠੀਕ ਹੈ ਗੱਲ, ਇੱਥੋਂ ਦਿਖਾ ਗਿਆ ਰੀ ਤੋਰਾ ਤੂਰਾ, ਇਹਨੂੰ ਅਸਲ ਝੋਟੀ ਕਹਿ ਸਕਦੇ ਆ ਯਾਰ ਆਪਾਂ। ਬਾਹਲੀ ਬਰੀਡ ਆ ਕੱਟੀ 'ਚ, ਜਿੰਨੀ ਕੁ ਤਾਰੀਫ ਕਰਦੇ ਨੇ ਇਹਦੀ ਉਨੀ ਕੁ ਤਾਰੀਫ ਘੱਟ ਆ। ਇੱਥੋਂ ਪੂੰਝੜ ਦਿਖਾ ਦੀ ਜੈਡ ਬਲੈਕ, ਇੱਥੋਂ ਲੇਵੇ ਦਾ ਡਿਜ਼ਾਈਨ ਦਿਖਾ ਦੀ, ਅੱਗੇ ਤੋਂ ਲਾ ਕੇ ਸ਼ੂ ਨੂੰ ਟੱਚ ਕਰਦਾ, ਅੱਗਿਓਂ ਧੁੰਨੀ ਨੂੰ ਟੱਚ ਕਰਦਾ, ਐ ਸਮਝ ਲਓ ਵੀ ਇਦੋਂ ਬਾਅਦ ਜਗ੍ਹਾ ਹੀ ਨਹੀਂ ਹੈਗੀ ਆਰਡਰ ਨੂੰ ਕਿਸੇ ਪਾਸੇ ਜਾਣ ਨੂੰ। ਇੱਥੋਂ ਫੇਸ ਤੇ ਮਾਰਦੀ ਗੈਰੀ ਕੈਮਰਾ। ਦੰਦਾਂ 'ਚ ਚਾਰ ਦੰਦ, ਸੂਆ ਦੂਜਾ, ਤਾਜੀ ਸੂਈ ਆ, ਪਹਿਲਣ ਦਾ ਦੁੱਧ ਹੈਗਾ ਸੱਜਣੋਂ ਪੰਦਰਾਂ ਕਿੱਲੋ ਦਾ ਰਿਕਾਰਡ ਆ। ਐ ਨੂੰ ਜਦੋਂ ਜਾਊਗੀ ਨਾ ਗੈਰੀ ਉਦੋਂ ਦਿਖਾ ਦੀ ਇੱਥੋਂ। ਬਾਈ ਇਹਦੇ ਕਿੰਨੇ ਪੈਸੇ ਲੈ ਲਾਂਗੇ ਆਹ ਕੱਟੀ ਦੇ ਆਪਾਂ?
ਇਹਦਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਬਾਈ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਚੋਂ ਮਾਨ ਤਾਨ ਜਾਂ ਕਰ ਦਾਂਗੇ ਫਿਰ।
ਹਾਂ ਜੀ, ਕਰ ਦਿਆਂਗੇ ਜੀ, ਕਰ ਦਿਆਂਗੇ।
ਇਹ ਬਾਈ ਕਹਿੰਦਾ ਇੱਕ ਪਚਵੰਜਾ ਮੰਗ ਆ ਇਹਦੀ, ਮਾਨ ਤਾਨ ਹੋ ਜਾਊਗਾ। ਹੁਣ ਗੈਰੀ ਮਾਰ ਚਾਰ ਨੰਬਰ ਵਾਲੀ ਕੱਟੀ, ਇਹ ਵੀ ਬਾਹਲੀ ਚੰਗੀ ਆ, ਇਹ ਵੀ ਜੈਡ ਬਲੈਕ ਆ। ਧੋਰ ਬਾਈ ਖੋਲ ਕੇ, ਚਮਕ ਦਮਕ ਵੀ ਬਹੁਤ ਸ਼ਾਨਦਾਰ ਆ ਤੇ ਬਾਕੀ ਜਾਤ ਨਸਲ ਬਰੀਡ ਵੀ ਇਹ ਕੱਟੀ 'ਚ ਫੁੱਲ ਆ ਗਈ।
ਬਰੀਡ ਤੁਹਾਨੂੰ ਆਪੇ ਦੱਸ ਦਿਆ ਕਿਉਂਕਿ ਇਹ ਲੁਕਣ ਵਾਲੀ ਚੀਜ਼ ਨਹੀਂ ਹੈਗੀ। ਤੇ ਆਰਡਰ ਕੁਆਲਿਟੀ ਇਹਦੀ ਵੀ ਤੁਹਾਨੂੰ ਦੱਸ ਦੂਗੀ ਪਛਾਣ ਵਾਲੇ ਪੱਖ ਤੋਂ। ਬਟਨ ਵਾਲੀ ਕੱਟੀ ਆ ਗਈ, ਚਾਮੜਾ ਬਿਲਕੁਲ ਪਤਲਾ ਆ ਗਿਆ। ਇਹ ਦੰਦਾਂ 'ਚ ਕਿਵੇਂ ਬਾਈ?
ਇਹ ਵੀ ਪਹਿਲਾ ਸੂਆ ਬਾਈ, ਚਾਰ ਦੰਦ ਹੈ ਮੂੰਹੋਂ।
ਚਾਰ ਦੰਦ,
ਹਾਂ, ਮਗਰ ਕੱਟੀ, ਜੇਰ ਪੈਣੀ ਇਹਦੀ ਵੀ ਬਾਕੀ ਹੈ ਇਹ ਜੇ।
ਸੂਆ ਪਹਿਲਾਂ, ਨਾਲ ਕੱਟੀ ਆ ਗਈ।
ਹਾਂ ਹਾਂਜੀ।
ਕਮਾਲ ਆ ਬਾਈ ਇੱਥੋਂ ਝੋਟੀਆਂ ਐ ਸਮਝ ਲਾ ਵੀ ਆਪਾਂ ਇਹ ਤੇ ਕੀ ਨਾ ਮੂਰਤਾਂ ਵਰਗੀਆਂ ਲਿਆਂਦੀਆਂ ਲੱਭ ਕੇ, ਜਿੱਦਾਂ ਦੀ ਮੇਰੀ ਫਰਮਾਇਸ਼ ਹੁੰਦੀ ਆ ਤੁਹਾਨੂੰ।
ਚੌਥੇ ਇਹ ਬਾਈ ਫਿਰ ਐ ਮੰਨ ਲਓ ਤੁਹਾਡੀ ਡਿਮਾਂਡ ਪੂਰੀ ਕਰੀ ਹੈ।
ਠੀਕ ਹੈ, ਠੀਕ। ਤੂੰ ਤੋਰ ਬਾਈ ਐ ਨੂੰ।
ਇਹਦੀ ਜੇਰ ਪੈਗੀ ਸੱਚ ਬਾਈ।
ਪੈ ਗਈ ਜੇਰੇ ਦੀ ਬਾਈ ਕਹਿੰਦਾ ਡਨ ਹੋ ਗਈ।
ਹਾਂ, ਇਹਦੀ ਪੈਗੀ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਠੀਕ ਆ।
ਹਾਂ, ਵੀਡੀਓ ਹੈਗੀ ਆਪਣੇ ਕੋਲੇ ਜੇ ਕਿਸੇ ਨੇ ਦੇਖਣੀ ਹੋਈ ਇਹਦੀ ਜੇਰ।
ਤੇ ਬਾਈ ਨੂੰ ਮੈਂ ਸਪੈਸ਼ਲ ਕਿਹਾ ਸੀ, ਮੈਂ ਕਿਹਾ ਬਾਈ ਨਾ ਜ਼ਿਆਦਾਤਰ ਨਾ ਪਹਿਲੇ ਜਾਂ ਦੂਜੇ ਸੂਏ ਦੀਆਂ ਲਿਆਈ ਤੇ ਕੱਟੀਆਂ ਲੈ ਕੇ ਆਈ ਕਮਾਲ ਦੀਆਂ, ਜਿਵੇਂ ਆਹ ਕੱਟੀ ਆ ਗਈ ਇਦੋਂ।
ਬਾਈ ਬੰਦਾ ਆਪਣਾ ਚਾਰ ਦਿਨਾਂ ਤੋਂ ਆਇਆ ਵਿਚਾਰਾ, ਹਜੇ ਚੱਜ ਨਾਲ ਨਹਾਤਾ ਨਹੀਂ ਆਇਆ ਮੰਨ ਲਓ ਤੁਸੀਂ।
ਠੀਕ ਹੈ, ਆ ਗਈ ਇਹ ਵੀ ਕਰੀ ਜੈਡ ਬਲੈਕ ਹੋਏ। ਇਹ ਨਾ ਦੋਨੇ ਇੱਕੋ ਜਿਹੀਆਂ ਆ ਗਈਆਂ, ਕਮਾਲ ਦੀਆਂ ਕੱਟੀਆਂ ਨੇ ਦੋਨੇ। ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਡੇਢ ਲੱਖ ਰੁਪਇਆ ਬਾਈ।
ਇਹਦਾ ਡੇਢ ਆ ਤੇ ਆਹ ਨਾਲ ਵਾਲੀ ਦਾ ਇੱਕ ਪਚਵੰਜਾ।
ਹਾਂਜੀ ਹਾਂ,
ਜੋੜਾ ਫਿਰ ਕਿਵੇਂ ਰਹੂਗਾ ਇਹ?
ਜੋੜੇ ਕਰ ਦਾਂਗੇ ਬਾਈ ਮਾਨ ਤਾਂ।
ਕਰ ਦਾਂਗੇ ਮਾਨਤਾਨ।
ਹਾਂ ਹਾਂ ਬਾਈ ਹਾਂ।
ਆ ਇਹ ਜੋੜਾ ਇਹੀ ਗੱਲ ਆ ਵੀ ਫਾਰਮ ਦੀ ਸ਼ਾਨ ਬਣ ਜੂ। ਦੋਨੇ ਜੈਡ ਬਲੈਕ ਨੇ, ਥਣ ਲੇਵੇ ਵਾਲੇ ਪਾਸਿਓਂ ਹੱਥ ਨਹੀਂ ਧਰਾਉਂਦੀਆਂ, ਨਾ ਬਰੀਡ ਵਾਲੇ ਪਾਸਿਓਂ ਨਾ ਬਿਊਟੀ ਵਾਲੇ ਪਾਸਿਓਂ। ਬਹੁਤ ਕਮਾਲ ਦੀਆਂ ਕੱਟੀਆਂ ਨੇ ਦੋਨੇ। ਇਹਦਾ ਇੱਕ ਪਚਵੰਜਾ, ਇਹਦਾ ਡੇਢ ਚਾਰ ਨੰਬਰ ਵਾਲੀ ਦਾ। ਤੇ ਹੁਣ ਆ ਜਾ ਕਰੀ ਪੰਜ ਨੰਬਰ ਵਾਲੀ ਤੇ,
ਇਹਦੇ ਚਾਰ ਨੰਬਰ ਵਾਲੀ ਦਾ ਬਾਈ ਮਗਰ ਵੀ ਹੁਣ ਕੱਟੀ ਹੈ ਜੈਡ ਬਲੈਕ, ਦੇਖੋ ਤੁਸੀਂ।
ਆ ਨਾਲ ਕੱਟੀ ਆ ਗਈ ਇਹਦੇ ਜੈਡ ਬਲੈਕ।
ਹਾਂ,
ਲਿਆ ਬਾਈ ਹੁਣ ਲਿਆ ਪੰਜ ਨੰਬਰ ਵਾਲੀ ਕੱਟੀ। ਥਣ ਲੇਵੇ ਦੀ ਇਹ ਵੀ ਬੜੀ ਸ਼ਾਨਦਾਰ ਆ। ਇਹਦਾ ਸੂਆ ਬਾਈ
ਇਹਦਾ ਦੂਜਾ ਬਾਈ ਜੀ,
ਇਹ ਦੰਦਾਂ 'ਚ ਕਿਵੇਂ ਹੋਊ?
ਇਹ ਚਾਰ ਹੈ।
ਚਾਰ ਦੰਦ, ਦੂਜਾ ਸੂਆ, ਬਰੀਕ ਇਹ ਵੀ ਫੁੱਲ ਆ ਹਨਾ, ਬਰੀਕ ਇਹ ਵੀ ਫੁੱਲ ਆ ਗਈ ਹਨਾ, ਆ ਬਰੀਕ ਇਹ ਵੀ ਫੁੱਲ ਆ ਗਈ,
ਹਾਂਜੀ ਹਾਂ ਜੀ ਹਾਂ ਹਾਂ। ਇਹਦੀ ਜੇਰ ਪੈਣੀ ਬਾਕੀ ਹੈ ਜੀ, ਮਗਰ ਇਹਦੀ ਵੀ ਕੱਟੀ ਹੈ।
ਨਾਲ ਇਹਦੇ ਵੀ ਕੱਟੀ।
ਹਾਂ, ਇਹਨੂੰ ਘੰਟਾ ਕੀ ਹੋਇਆ ਜੀ ਸੂਈ ਨੂੰ।
ਠੀਕ ਆ ਗੱਲ। ਤੇ ਝੋਟੀਆਂ ਸਾਰੀਆਂ ਸੱਜਣੋਂ ਇੱਕ ਤੋਂ ਇੱਕ ਕਮਾਲ ਦੀ ਦਿਖਾਈ ਅੱਜ ਬਾਈ ਕੋਲੋਂ, ਇੱਕ ਤੋਂ ਇੱਕ। ਜਿੱਦਾਂ ਜਿੱਦਾਂ ਅੱਗੇ ਚੱਲੀ ਜਾਊ ਸਿਸਟਮ, ਉਹ ਗੱਲ ਨਹੀਂ ਹੋਊਗੀ ਪਸ਼ੂ ਥੋੜਾ ਡਾਊਨ ਆ ਜਾਊ ਹਨਾ, ਪਸ਼ੂ ਕੁਆਲਿਟੀ ਦੀ ਆਈ ਜਾਊਗਾ। ਘੁਮਾ ਦੇ ਬਈ ਐ ਨੂੰ ਕਿਰਾ ਹੋਰ ਇੱਥੋਂ। ਇਹ ਵੀ ਦੰਦਾਂ 'ਚ ਹੀ ਆ ਕੱਟੀ, ਚਾਰ ਹੋਵੇ ਹੋ ਸਕਦਾ ਛੇ ਵੀ ਹੋ ਸਕਦੀ ਆ, ਕਿਉਂਕਿ ਦੂਜਾ ਸੂਆ। ਬਾਕੀ ਚੈੱਕ ਬਾਈ ਤੁਹਾਨੂੰ ਕਰਾ ਦੂਗਾ ਹਰੇਕ ਪਸ਼ੂ ਦੇ ਦੰਦ, ਜਿਹੜਾ ਵੀ ਸੱਜਣ ਸੌਦਾ ਕਰੂਗਾ ਲੈ ਕੇ ਜਾਊਗਾ। ਤੇ ਇਹਦਾ ਦੁੱਧ ਕਿੰਨਾ ਕੁ ਦੱਸਿਆ ਬਾਈ?
ਇਹਦਾ ਵੀ ਬਾਈ ਪੰਦਰਾਂ ਤੋਂ ਬਾਹਰ ਦੱਸਿਆ।
ਪੰਦਰਾਂ ਤੋਂ ਬਾਹਰੇ। ਚੋਣ ਚਵਾਉਣ ਦੀ ਕਿਵੇਂ ਬਾਈ?
ਹਾਂ, ਚੋਣ ਚਮਾਉਣ ਦੀ ਸੌ ਬਾਈ ਜਮਾ,
ਠੀਕ ਹੈ ਗੱਲ। ਨਾਲ ਇਹਦੇ ਵੀ ਕੱਟੀ ਲੈ ਚੱਲ ਬਾਈ, ਆ ਨਾਲ ਸੱਜਣੋ ਇਹਦੇ ਵੀ ਕੱਟੀ ਆ।
ਨਾਲ ਇਹਦੇ ਵੀ ਕੱਟੀ ਹੈ ਬਾਈ।
ਤੇ ਆ ਗਈ ਇਹ ਵੀ ਜੈਡ ਬਲੈਕ ਮੇਰਾ ਖਿਆਲ ਆ, ਆ ਗਈ ਇਹ ਵੀ ਜੈਡ ਬਲੈਕ।
ਹਾਂ ਜੀ ਹਾਂ, ਜੈਡ ਬਲੈਕ ਜਮਾ।
ਤੇ ਬਰੀਕ ਇਹ ਵੀ ਫੁੱਲ ਆ ਗਿਆ। ਮੰਨ ਲਓ ਵੀ ਤੀਜਾ, ਚੌਥਾ ਤੇ ਪੰਜਵਾਂ, ਇਹ ਤਿੰਨੇ ਤਾਂ ਕੱਟੀਆਂ ਨਾ ਜਮਾ ਇੱਕੋ ਸਾਈਜ਼ ਦੀਆਂ ਨੇ, ਇੱਕੋ ਨਾਲ ਦੀਆਂ ਨੇ ਤਿੰਨੇ।
ਹਾਂ ਜੀ ਹਾਂ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀ ਡੇਢ ਲੱਖ ਰੁਪਇਆ ਬਾਈ ਜੀ।
ਇਹਦੇ ਨਾਲ ਵੀ ਕੱਟੀ ਆ ਗਈ ਤੇ ਬੱਚੇ ਤੇ ਮਾਰ ਗਰੀ ਕੈਮਰਾ ਕਿਉਂਕਿ ਤਾਜੀ ਸੂਈ ਆ ਬਿਲਕੁਲ।
ਹਾਂ ਜੀ ਹਾਂ।
ਨਾਲ ਇਹਦੇ ਵੀ ਕੱਟੀ ਆ ਗਈ। ਤੇ ਹੁਣ ਆ ਜਾ ਗਰੀ ਛੇ ਨੰਬਰ ਵਾਲੀ ਤੇ ਆ ਵੱਡੀ ਮੱਝ ਤੇ। ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹਦਾ ਬਾਈ ਕਹਿ ਕੇ ਤਾਂ ਅਗਲੇ ਨੇ ਦੂਜਾ ਦਿੱਤਾ ਹੈ।
ਠੀਕ ਆ ਗੱਲ ਆ,
ਹਾਂ, ਆਪਾਂ ਤੀਜਾ ਮੰਨਦੇ ਹਾਂ ਜੀ।
ਠੀਕ ਆ ਗੱਲ ਆ।
ਹਾਂ ਹਾਂ ਜੀ ਹਾਂ।
ਕੱਦ ਬਹੁਤ ਆ ਨਾ। ਇਹ ਕਦੋਂ ਸੂਈ ਆ?
ਇਹ ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ ਪੰਜ ਕੁ ਦਿਨ।
ਇਹਦੇ ਨਾਲ ਕੀ ਹੈ ਬੱਚਾ?
ਇਹਦੇ ਮਗਰ ਵੀ ਕੱਟੀ ਹੈ ਬਾਈ।
ਇਹਦੇ ਨਾਲ ਵੀ ਕੱਟੀ।
ਹਾਂ,
ਕਿੰਨਾ ਕੁ ਇਹਦੇ ਕੋਲ ਆਪਾਂ ਕਹਿ ਲਈਏ ਬੋਲਾ ਹਾਜ਼ਰ ਹੈ? ਨੇੜਿਓਂ ਫੜ ਕੇ ਤੋਰ ਦੇ ਬਾਈ।
ਇਹ ਥੱਲੇ ਬਾਈ ਦਸ ਲੀਟਰ ਵਾਲਾ ਹਾਜ਼ਰ ਹੈ ਹੁਣ।
ਦਸ ਕਿਲੋ। ਕਿੰਨਾ ਕੁ ਦੁੱਧ ਪਾ ਸਕਦੇ ਆ ਬਾਈ, ਕੋਈ ਆਈਡੀਆ ਇਹਦਾ?
ਹਾਂ,
ਗੈਸ ਕਰ ਪੰਦਰਾਂ ਕਿਲੋ ਪਾ ਦੂ।
ਤੇ ਪੰਦਰਾਂ ਤੋਂ ਬਾਹਰ ਪਾ ਦੂ ਬਾਈ ਆਰਾਮ ਨਾਲ ਬਾਈ, ਆਰਾਮ ਨਾਲ। ਇਹ ਨਾ ਬਾਈ ਐ ਮੰਨੋ ਵੀ ਬਿਨ ਸੇਵਾ ਜੀ ਵਾਲੇ ਘਰੋਂ ਆਈਏ।
ਠੀਕ ਹੈ ਗੱਲ।
ਹਾਂ, ਜਮੀ ਸੇਵਾ ਨਹੀਂ ਸੀ ਵਿਚਾਰਿਆਂ ਦੀ, ਐ ਮੰਨੋ ਵੀ ਆਪਾਂ ਕੱਦ ਬਿੱਡ ਦੇਖ ਕੇ ਲਿਆਏ ਆ, ਕੱਦ ਬਿੱਡ ਬਹੁਤ ਹੈ।
ਨਸਲ ਨਸਲ ਦੇਖ ਕੇ ਲੈ ਲਈ ਆ।
ਹਾਂ ਹਾਂ
ਬਾਈ ਨੂੰ ਮਾਣ ਆ ਇਹਦੇ ਤੇ ਵੀ ਇੰਨਾ ਕੁ ਦੁੱਧ ਇਹ ਕੱਢ ਦੂਗੀ। ਬਾਕੀ ਆਈਡੀਆ ਤੁਸੀਂ ਲਾ ਲੈਣਾ ਇਹਦਾ। ਤੇ ਦਸ ਕੁ ਕਿਲੋ ਠੰਡਾ ਹੈਗਾ ਹੁਣ।
ਹਾਂਜੀ ਹਾਂ, ਦਸ ਲੀਟਰ ਹੈਗਾ ਜੀ।
ਚਵਾਈ ਦੀ ਕਿਵੇਂ ਆ?
ਚਵਾਈ ਸੌ ਜੀ ਜਮਾ
ਕਮਾਲ ਆ ਬਾਈ। ਇੱਥੋਂ ਦਿਖਾ ਦੀ ਗਰੀ ਲੰਬਾਈ ਲੰਬੂਈ, ਕੱਦ ਬਹੁਤ ਆ ਕੱਟੀ ਦਾ, ਬਰੀਕ ਇਹ ਵੀ ਫੁੱਲ ਆ। ਤੇ ਇਹਦਾ ਸੂਆ ਬਾਈ ਕਹਿੰਦਾ ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਤੀਜਾ ਮੰਨ ਲਿਓ, ਪਰ ਸਿੰਗ ਛੋਟਾ। ਸਿੰਗ ਵਾਲੇ ਮਾਮਲੇ 'ਚ ਨਹੀਂ ਲੱਗਦੀ, ਬਾਡੀ ਵਾਲੇ ਮਾਮਲੇ 'ਚ ਵੀ ਤੀਜਾ ਸੂਆ, ਕਿਉਂਕਿ ਦੂਜਾ ਕੁ ਸੂਆ ਚੱਲਦੀ ਆ। ਤੁਸੀਂ ਚਾਹੇ ਗੱਲ ਬਾਈ ਨੇ ਉਹੀ ਕਰੀ ਆ ਜੈਨੂਅਨ ਜੀ, ਵੀ ਤੁਸੀਂ ਚਾਹੇ ਸੱਜਣੋ ਇਹਨੂੰ ਤੀਜਾ ਮੰਨ ਲਿਓ। ਤੇ ਦੁੱਧ ਬਾਈ ਕਹਿੰਦਾ ਪੰਦਰਾਂ ਕਿਲੋ ਦੇ ਆਸੇ-ਪਾਸੇ ਇਹਨੇ ਪਾ ਦੇਣਾ, ਕਿਉਂਕਿ ਦਸ ਕਿਲੋ ਬੋਲਾ ਹਾਜ਼ਰ ਹੈ। ਥੋੜੀ ਇਹ ਘੱਟ ਚਰਾਈ ਚੋਂ ਆਈ ਹੋਈ ਆ।
ਬਾਈ। ਐ ਮੰਨੋ ਕੱਲ ਦਾ ਆਪਣੇ ਕੋਲੇ ਕੁਝ ਵੀ ਨਹੀਂ ਖਾਦਾ, ਕੱਲ ਹੀ ਆਈਆਂ ਬਾਰਾਂ ਕੁ ਵਜੇ ਦੁਪਹਿਰੇ।
ਠੀਕ ਆ ਗੱਲ।
ਹਾਂ,
ਕੱਲ ਦੀ ਆਈ ਵੀ ਆ, ਕਿਉਂਕਿ ਕੁੱਖ ਕਈ ਵਾਰੀ ਪਸ਼ੂ ਦੱਬ ਜਾਂਦਾ ਜਦੋਂ ਲੰਬੇ ਸਫ਼ਰ ਚ ਆਉਂਦਾ। ਤੇ ਜਿਵੇਂ ਜਾ ਕੇ ਟਿਕਾਣੇ ਲੱਗੂਗੀ, ਇੱਕ ਜਗ੍ਹਾ ਤੇ ਖੜ ਗਈ, ਜਿੱਥੇ ਜਾ ਕੇ ਇਹਦੇ ਸੰਗਲ ਪੈ ਗਿਆ, ਉੱਥੇ ਜਾ ਕੇ ਇਹ ਪਰਫਾਰਮੈਂਸ ਆਪਦੀ ਸਹੀ ਦੇ ਦੂਗੀ ਬਾਈ, ਜਿੰਨੀ ਕੁ ਹੈਗੀ ਆ ਨਾ।
ਕੈਂਟਰ ਤੇ ਲਿਆਏ ਸੀ ਬਾਈ ਇਹ, ਉਹ ਕੈਂਟਰ ਨੂੰ ਮਾੜਾ ਮੋਟਾ ਕੋਈ ਆਰਟੀਓ ਵਗੈਰਾ ਨੇ ਹੱਥ ਦੇਤਾ, ਉਹਨੇ ਰੋਕਿਆ ਨਹੀਂ, ਉਹ ਕੈਂਟਰ ਵਾਲੇ ਤੋਂ ਗਾਹਾਂ ਲੰਘਾ ਲਿਆ, ਬਾਅਦ ਚ ਕੈਂਟਰ ਵਾਪਸ ਮੋੜ ਕੇ ਲੈ ਗਏ।
ਠੀਕ ਹੈ ਜੀ, ਠੀਕ ਹੈ,
ਉਹਨਾਂ ਨੇ ਘੰਟਾ ਡੇਢ ਘੰਟਾ ਵਿੱਚ ਹੀ ਖੜਾਈ ਰੱਖੀਆਂ ਵਿਚਾਰੀਆਂ।
ਠੀਕ ਹੈ ਗੱਲ।
ਉਹਦਾ ਕਰਕੇ ਕੱਲ ਬਸ ਸੈਕਣ ਇਹਦਾ ਮਸਾਂ ਇਹਦਾ ਕੱਖ ਪੱਠਾ ਅੱਜ ਤੜਕੇ ਮਾੜਾ ਮੋਟਾ ਖਾਦਾ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਇਹਦਾ ਵੀ ਡੇਢ ਲੱਖ ਰੁਪਇਆ ਬਾਈ GuRi।
ਡੇਢ ਲੱਖ ਮੁੱਲ, ਤੇ ਮਾਨਤਾਨ ਉਹ ਚੋਂ ਕਰ ਦਾਂਗੇ, ਨਾਲ ਇਹਦੇ ਵੀ ਕੱਟੀ।
ਹਾਂ, ਕਰ ਦਾਂਗੇ ਜੀ। ਹਾਂ ਜੀ, ਨਾਲ ਇਹਦੇ ਵੀ ਕੱਟੀ।
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਬਾਈ ਜੀ ਆਪਣਾ ਤਿਰਾਸੀ ਛੇ ਸੌ ਸੱਤ ਅਠੱਤੀ ਇੱਕ ਸੌ ਸਤਵੰਜਾ।
ਹਾਂਜੀ। ਤੇ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ, ਪਰ ਝੋਟੀ ਇੱਕ ਤੋਂ ਇੱਕ ਕਮਾਲ ਦੀ ਆਈ ਜਾਊਗੀ, ਇੱਕ ਤੋਂ ਇੱਕ। ਪਿੰਡ ਬਾਈ ਦਾ ਮੌੜ ਖੁਰਦ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਛੇ ਪਸ਼ੂ ਦਿਖਾਤੇ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।